ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੇਰੇ ਦੇਸਾਂ ਵਿਦੇਸਾਂ ਵਿੱਚ ਬੈਠੇ ਪੰਜਾਬੀ ਭਰਾਵੋ ਅਤੇ ਪੰਜਾਬ ਵਿੱਚ ਬੈਠੇ ਸਾਰੇ ਪੰਜਾਬੀਆਂ ਦਾ ਮੈਂ ਧੰਨਵਾਦ ਕਰਦਾ, ਜਿਹੜੇ ਸਾਡੇ ਚੈਨਲ socialsarpanch ਨੂੰ ਪਿਆਰ ਦਿੰਦੇ ਹੋ, ਤੇ ਜਿਹੜੇ ਨਵੇਂ ਆਏ ਹੋ ਉਹ ਚੈਨਲ ਨੂੰ ਲਾਇਕ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਤਾਂ ਅੱਜ ਕਹਾਣੀ ਇੱਕ ਹੁਸ਼ਿਆਰ ਲਾਲਾ ਤੇ ਜੰਗਾੜੀ ਜੱਟ ਦੀ ਕਰਦੇ ਹਾਂ, ਜਿਹੜਾ ਦੋਵੇਂ ਜਣੇ ਖੇਤੀ ਸਾਂਝੀ ਕਰ ਲੈਂਦੇ ਨੇ। ਤਾਂ ਇੱਕ ਪਿੰਡ ਵਿੱਚ ਇੱਕ ਲਾਲਾ ਦੁਕਾਨ ਕਰਦਾ, ਤਾਂ ਆਥਣੇ ਉਹਦੇ ਲਵੇ ਜਦੋਂ ਸੌਦਾ ਲੈਣ ਵਾਲੇ ਆ ਕੇ ਬੈਠ ਜਾਂਦੇ ਤੇ ਤਾਂ ਇੱਕ ਜੱਟ ਵੀ ਆਉਂਦਾ ਸੀ ਉਹਦੇ ਲਵੇ ਰੋਜ਼। ਤਾਂ ਲਾਲਾ ਕਹਿਣ ਲੱਗਿਆ ਫਸਲਾਂ ਦੇ ਰੇਟ ਸੁਣ ਕੇ, ਤਾਂ ਲਾਲਾ ਕਹਿਣ ਲੱਗਾ ਜੱਟ ਨੂੰ ਵੀ ਆਪਾਂ ਠੇਕੇ 'ਤੇ ਜ਼ਮੀਨ ਲੈ ਲੈਂਦੇ ਹਾਂ, ਜਿੰਨੇ ਪੈਸੇ ਹੋਣਗੇ ਮੈਂ ਲਾ ਦੂੰਗਾ, ਵੀ ਯਾਰ ਆਪਾਂ ਸਾਂਝੀ ਖੇਤੀ ਕਰ ਲੈਂਦੇ ਹਾਂ। ਜੱਟ ਕਹਿੰਦਾ ਠੀਕ ਹੈ, ਵੀ ਜਿਵੇਂ ਲਾਲਾ ਤੇਰੀ ਮਰਜ਼ੀ ਹੈ। ਉਹ ਲਾਲਾ ਹੁਸ਼ਿਆਰ ਸੀ। ਤਾਂ ਉਹਨਾਂ ਨੇ ਜ਼ਮੀਨ ਲਈ। ਜਦੋਂ ਜ਼ਮੀਨ ਲਈ ਠੇਕੇ 'ਤੇ, ਤਾਂ ਲਾਲਾ ਕਹਿੰਦਾ ਵੀ ਦੇਖ, ਜ਼ਿਮੀਂਦਾਰ ਨੂੰ ਕਹਿੰਦਾ ਫਸਲ ਵੰਡਿਆ ਕਰਾਂਗੇ ਖੜ੍ਹੀ, ਉਹਦੇ ਵਿੱਚ ਪਹਿਲ ਹੋਇਆ ਕਰੂ ਮੇਰੀ। ਜੱਟ ਕਹਿੰਦਾ ਠੀਕ ਹੈ। ਕਿਉਂ ਜੱਟ ਵੀ ਜੁਗਾੜੀ ਤੀ, ਲਾਲਾ ਹੁਸ਼ਿਆਰ ਤੀ। ਤਾਂ ਜਦੋਂ ਫਸਲ ਦਾ ਟਾਈਮ ਆਇਆ ਬੀਜਣ ਦਾ, ਕਹਿੰਦਾ ਵੀ ਲਾਲਾ ਕਹਿੰਦਾ ਐਂ ਕਰਦੇ ਹਾਂ ਆਪਾਂ ਮੂੰਗਫਲੀ ਬੀਜ ਲੈਂਦੇ ਹਾਂ। ਜੱਟ ਕਹਿੰਦਾ ਵੀ ਠੀਕ ਹੈ। ਤਾਂ ਦੋਵਾਂ ਨੇ ਜਦੋਂ ਮੂੰਗਫਲੀ ਬੀਜਤੀ ਤਾਂ ਸਾਰੀ ਸੇਵਾ ਕਰੀ, ਮੂੰਗਫਲੀ ਗੁੱਡੀ। ਜਦੋਂ ਮੂੰਗਫਲੀ ਪੱਕ ਗਈ ਤਾਂ ਲਾਲਾ ਜੱਟ ਨੂੰ ਕਹਿੰਦਾ ਵੀ ਆ ਜਾ ਦੇਖੀਏ ਖੇਤ। ਜਦੋਂ ਖੇਤ ਗਏ, ਲਾਲਾ ਕਹਿੰਦਾ ਵੀ ਦੇਖ ਪਹਿਲ ਮੇਰੀ ਹੈ, ਖੜ੍ਹੀ ਫਸਲ ਵੰਡਾਂਗੇ। ਕਹਿੰਦਾ ਠੀਕ ਹੈ। ਜੱਟ ਕਹਿੰਦਾ ਠੀਕ ਹੈ। ਜਦੋਂ ਲਾਲਾ ਕਹਿੰਦਾ ਵੀ ਐਂ ਕਰੋ, ਮੈਂ ਤਾਂ ਹੇਠਾਂ ਵਾਲਾ ਪਾਸਾ ਲਊਂ, ਜੱਟ ਨੂੰ ਛੱਡਤਾ ਉੱਤੇ ਵਾਲਾ। ਕਹੋ ਲਾਲੇ ਨੂੰ ਐਂ ਤੀ ਵੀ ਮੂੰਗਫਲੀ ਤਾਂ ਥੱਲੇ ਹੈ। ਤਾਂ ਜੱਟ ਆਪਦਾ ਟਾਂਗਰ ਜਿਹਾ ਵੱਢ ਕੇ ਲੈ ਗਿਆ ਉੱਤੋਂ, ਜਿਹੜੀ ਮੂੰਗਫਲੀ ਤੀ ਲਾਲੇ ਨੇ ਉਹ ਲਾ ਕੇ ਦਿਹਾੜੀ ਵਾਲੇ ਮੂੰਗਫਲੀ ਸਾਰੀ ਲੈ ਗਿਆ ਕਢਾ ਕੇ। ਤਾਂ ਜੱਟ ਦੇ ਪੱਲੇ ਕੁਛ ਨਾ ਪਿਆ। ਜੱਟ ਕਹਿੰਦਾ ਯਾਰ ਹੁਸ਼ਿਆਰੀ ਬੜੀ ਕਰ ਗਿਆ। ਤਾਂ ਕਹਿੰਦਾ ਹੁਣ ਆਪਾਂ ਇਹਨੂੰ ਆਪਾਂ ਵੀ ਦੇਖਾਂਗੇ। ਕਹੋ ਜੱਟ ਜੰਗਾੜੀ ਤੀ। ਤਾਂ ਜੱਟ ਬੋਲਿਆ ਕੁਛ ਨਾ।
ਤਾਂ ਜਦੋਂ ਟਾਈਮ ਆਇਆ ਫਿਰ ਕਣਕ ਬੀਜਣ ਦਾ, ਕਣਕ ਬੀਜਣ ਦਾ ਟਾਈਮ ਆਇਆ, ਜੱਟ ਕਹਿੰਦਾ ਲਾਲੇ ਨੂੰ, ਕਹਿੰਦਾ ਲਾਲਾ ਐਤਕੀ ਬੀਜਦੇ ਆਪਾਂ ਕਣਕ, ਤੂੰ ਬੀਜਾਂ ਵਾਲੀ ਦੁਕਾਨ 'ਤੇ ਜਾਈਂ, ਬੀਜਾਂ ਵਾਲੀ 'ਤੇ, ਉਹਨਾਂ ਨੂੰ ਐਂ ਕਹਿ ਦੀ ਵੀ ਜਿਹੜੀ ਕਣਕ ਥੱਲੇ ਹੁੰਦੀ ਹੈ, ਲਿਫਾਫੇ ਭਰਦੇ ਨੇ 5-5 ਕਿੱਲੋ ਦੇ ਬੂਟੇ ਹੇਠੋਂ, ਵੀ ਉਹ ਬੀਜ ਦੇ ਦਿਓ। ਤਾਂ ਲਾਲਾ ਭੇਜਤਾ ਬੀਜਾਂ ਵਾਲੀ ਦੁਕਾਨ 'ਤੇ। ਉਹ ਕਹਿੰਦਾ ਵੀ ਬੀਜ ਉਹ ਦਿਓ ਜਿਹੜਾ ਥੱਲੇ ਕਹਿੰਦਾ ਲਿਫਾਫੇ ਭਰਦੇ ਨੇ। ਉਹ ਦੁਕਾਨ ਵਾਲੇ ਵੀ ਹੱਸਣ ਵੀ ਇਹ ਥੱਲੋਂ ਕਿੱਥੋਂ ਲਿਫਾਫੇ ਭਰੂਗਾ। ਤਾਂ ਉਹਨਾਂ ਨੇ ਚੱਕ ਕੇ ਜਿਹੜਾ ਬੀਜ ਲੋਕਾਂ ਨੂੰ ਦਿੰਦੇ ਤੇ ਉਹ ਦੇਤਾ। ਜਦੋਂ ਦਿੱਤਾ ਹੋਇਆ ਤਾਂ ਉਹ ਜੱਟ ਨੂੰ ਲਿਆ ਕੇ ਫੜਾਤਾ। ਜੱਟ ਕਹਿੰਦਾ ਉਹੀ ਆ ਜਿਹੜੇ ਥੱਲੇ ਭਰੂਗੀ? ਕਹਿੰਦਾ ਹਾਂ ਉਹੀ ਹੈ। ਤਾਂ ਲਾਲਾ ਵੀ ਸੋਚਦਾ ਵੀ ਜੇ ਬੱਲੀ ਵਾਲਾ ਪਾਸਾ ਲਵਾਂਗੇ ਐਤਕੀ ਤਾਂ ਤਾਂ ਘਾਟੇ 'ਚ ਆ ਕੰਮ, ਆਪਾਂ ਪਾਸਾ ਹੀ ਥੱਲੇ ਵਾਲਾ ਲਵਾਂਗੇ। ਤਾਂ ਜੱਟ ਨੇ ਜਦੋਂ ਕਣਕ ਬੀਜਤੀ, ਫਸਲ ਵੱਢ ਕੇ ਤਾਂ ਤਿਆਰ ਹੋ ਗਈ ਕਣਕ, ਆਪਦੇ ਬੱਲੀਆਂ ਬੁੱਲੀਆਂ ਕੱਢ ਕੇ ਐਨ ਭੂਰਕ ਮਾਰਨ ਲੱਗ ਗਈ ਵੱਢਣ ਦੇ। ਜਦੋਂ ਕਿਨਾਰੇ ਹੋ ਗਈ ਤਾਂ ਲਾਲਾ ਬੁਲਾ ਲਿਆ ਜੱਟ ਨੇ, ਕਹਿੰਦਾ ਆ ਵੀ ਚੱਲੀਏ ਖੇਤ। ਜਦੋਂ ਦੋਏ ਜਣੇ ਫਸਲ ਕਣਕ ਲਵੇ ਬਾਗੀ ਖੜ੍ਹੇ ਲਵੇ ਜਦੋਂ ਗਏ ਹੋਏ, ਲਾਲਾ ਕਹਿੰਦਾ ਵੀ, ਜੱਟ ਕਹਿੰਦਾ ਵੀ ਬੋਲ ਕਿਹੜਾ ਪਾਸਾ ਲਏਗਾ, ਉਤਲਾ ਕਿ ਥੱਲਾ? ਥੱਲੜਾ। ਮੈਂ ਤਾਂ ਕਹਿੰਦਾ ਦੋਵੇਂ ਪਾਸੇ ਤਿਆਰ ਹਾਂ। ਲਾਲਾ ਕਹਿੰਦਾ ਮੈਂ ਤਾਂ ਥੱਲੜਾ ਪਾਸਾ ਲਊਂ। ਜੱਟ ਕਹਿੰਦਾ ਠੀਕ ਆ, ਮੈਂ ਉਤਲਾ ਵੱਢ ਲੈਣਾ। ਤਾਂ ਜੱਟ ਨੇ ਕੀ ਕਰਿਆ, ਕੰਬਾਈਨ ਲਿਆ ਕੇ ਵਢਾਈ ਕਣਕ, ਆਪਦੀ ਤੂੜੀ ਤਾੜੀ ਕਰਕੇ ਲੈ ਗਿਆ। ਲਾਲੇ ਨੂੰ ਛੱਡ ਗਿਆ ਥੱਲੜਾ ਪਾਸਾ, ਉਹ ਜੱਟ ਦਾ ਜੁਗਾੜ ਲਾ ਗਿਆ। ਤਾਂ ਜਦੋਂ ਲਾਲੇ ਨੇ ਲਾ ਤੇ ਦਿਹਾੜੀ ਵਾਲੇ ਪੱਟਣ, ਹੁਣ ਥੱਲੋਂ ਕੀ ਨਿਕਲੇ? ਤਾਂ ਜਦੋਂ ਕੁਛ ਨਿਕਲਿਆ ਨਾ, ਲਾਲਾ ਬੜਾ ਭੈਮਾਨ ਹੋਇਆ ਵੀ ਜੱਟ ਤਾਂ ਜੁਗਾੜ ਲਾ ਗਿਆ, ਪਹਿਲਾਂ ਆਪਾਂ ਨੇ ਲਾਇਆ ਸੀ। ਤਾਂ ਕਹਿੰਦਾ ਲਾਲਾ ਕਹਿੰਦਾ ਜੱਟ ਨੂੰ, ਕਹਿੰਦਾ ਯਾਰ ਖੇਤੀ ਨਹੀਂ ਕਰਦੇ, ਕਹਿੰਦਾ ਖੇਤੀ ਵਾਲਾ ਤਾਂ ਧੰਦਾ ਇਹ 'ਚ ਵਾਧਾ ਵੱਟਾ ਤਾਂ ਹੈ ਨਹੀਂ, ਕਹਿੰਦਾ ਫਾਇਦਾ ਕੀ ਹੈ? ਕਹਿੰਦਾ ਜਦੋਂ ਵਾਧਾ ਤੀ ਉਦੋਂ ਤਾਂ ਲਾਲਾ ਵੀ ਖੁਸ਼ ਸੀ, ਐਤਕੀ ਜੱਟ ਜੁਗਾੜ ਲਾ ਗਿਆ ਤਾਂ ਐਤਕੀ ਉਹਨੂੰ ਨਮੋਸ਼ੀ ਦਾ ਸਾਹਮਣਾ ਕਰਨਾ ਪਿਆ ਵੀ ਕੁਛ ਬਚਿਆ ਨਾ। ਤਾਂ ਫਿਰ ਲਾਲਾ ਜੱਟ ਕਹਿੰਦਾ ਫਿਰ ਹੁਣ, ਕਹਿੰਦਾ ਯਾਰ ਆਪਾਂ ਐਂ ਕਰਦੇ ਹਾਂ, ਆਪਾਂ ਡੰਗਰਾਂ ਦਾ ਵਪਾਰ ਕਰ ਲੈਂਦੇ ਹਾਂ, ਮੱਝ ਲਿਆਉਂਦੇ ਹਾਂ ਇੱਕ ਪਹਿਲਾਂ ਤਾਂ। ਕਹਿੰਦਾ ਠੀਕ ਹੈ। ਤਾਂ ਦੋਵੇਂ ਜਣੇ ਫਿਰ ਤੁਰ ਕੇ ਇੱਕ ਦੁੱਧ ਵਾਲੀ ਮੱਝ ਲਿਆਏ। ਕਟਰੂ ਮਰਿਆ ਹੋਇਆ ਤੀ, ਇਕੱਲੀ ਮੱਝ ਤੀ, 2 ਕੁ ਮਹੀਨਿਆਂ ਦੀ ਸੂਈ ਹੋਈ, ਦੁੱਧ ਚੰਗਾ ਤੀ ਥੱਲੇ। ਤਾਂ ਜਦੋਂ ਲਿਆ ਕੇ ਜੱਟ ਦੇ ਬੰਨ੍ਹਤੀ, ਲਾਲਾ ਕਹਿੰਦਾ ਵੀ ਦੇਖ ਪਹਿਲ ਮੇਰੀ ਹੈ, ਕਹਿੰਦਾ ਆਪਾਂ ਮੈਂ ਇਸਦੇ ਕਰਨੇ ਦੋ ਹਿੱਸੇ, ਜੱਟ ਕਹਿੰਦਾ ਠੀਕ ਹੈ। ਤਾਂ ਲਾਲਾ ਕਹਿੰਦਾ ਦੇਖ, ਪੂੰਛ ਵਾਲਾ ਪਾਸਾ ਤਾਂ ਮੈਂ ਸਾਂਭੂ। ਜੱਟ ਕਹਿੰਦਾ ਸਿੰਗਾਂ ਵਾਲਾ ਮੈਂ ਸਾਂਭ ਲਾਣਾ। ਤਾਂ ਜਦੋਂ ਮੈਂਸ ਵੰਡ ਲਈ, ਜੱਟ ਕੱਖ ਪਾ ਦਿਆ ਕਰੇ, ਚੰਗੀ ਸੇਵਾ ਕਰਿਆ ਕਰੇ, ਤਾਂ ਲਾਲਾ ਦੁੱਧ ਕੱਢ ਕੇ ਲੈ ਜਾ ਕਰੇ। ਜਦੋਂ ਕਈ ਦਿਨ ਹੋ ਗਏ ਆਈਂ ਕੰਮ ਚੱਲਦਾ ਰਿਹਾ, ਜੱਟ ਕਹਿੰਦਾ ਵੀ ਆਪਣੇ ਪੱਲੇ ਤਾਂ ਕੁਛ ਪੈ ਨਹੀਂ ਰਿਹਾ, ਕੱਖ ਖਵਾ ਦਿੰਦੇ ਹਾਂ, ਦੁੱਧ ਲਾਲਾ ਲੈ ਜਾਂਦਾ ਕੱਢ ਕੇ। ਤਾਂ ਉਹ ਅੱਗੇ ਚੌਂਕੜੀਆਂ ਹੁੰਦੀਆਂ, ਉਹਨਾਂ 'ਤੇ ਬੈਠਦੇ ਹੁੰਦੇ ਪਿੰਡਾਂ 'ਚ। ਤਾਂ ਉੱਥੇ ਬੈਠੇ ਕੁਛ ਹੋਰ ਵੀ ਬੈਠੇ ਤੇ ਬੰਦੇ, ਤਾਂ ਜੁਗਾੜ ਲਾਉਣ ਵਾਲੇ ਬੈਠੇ ਤੇ ਉਹਨਾਂ ਦੇ ਵਿੱਚ ਜਾ ਕੇ ਬੈਠ ਗਿਆ। ਫਸਲਬਾੜੀ ਦੀਆਂ ਗੱਲਾਂ ਕਰਨ ਲੱਗ ਗਏ, ਕਿਉਂ ਅੱਗੇ ਪੁੱਛਦੇ ਹੁੰਦੇ ਵੀ ਫਲਾਣਾ ਕਿਵੇਂ ਆ, ਵੀ ਫਸਲ ਕਿਵੇਂ ਆ ਜਾਂ ਡੰਗਰ ਕਿਵੇਂ ਨੇ। ਤਾਂ ਜਦੋਂ ਜੱਟ ਵਿੱਚ ਜਾ ਕੇ ਬੈਠਿਆ ਤਾਂ ਉਹਨਾਂ ਨੂੰ ਕਹਿਣ ਲੱਗਿਆ, ਕਹਿੰਦਾ ਯਾਰ ਫਸਲ ਤਾਂ ਅਸੀਂ ਬੀਜਣੀ ਛੱਡਤੀ, ਐਤਕੀ ਲਿਆਂਦੀ ਤੀ ਮੈਸ, ਮੈਂ ਤੇ ਲਾਲੇ ਨੇ ਸਾਂਝੀ। ਕਹਿੰਦਾ ਲਾਲੇ ਨੇ ਵੰਡ ਲਿਆ ਹਿੱਸਾ ਪੂੰਛ ਵਾਲਾ, ਵੀ ਸਿੰਗਾਂ ਵਾਲਾ ਮੈਨੂੰ ਸਮਾਤਾ। ਕਹਿੰਦਾ ਲਾਲਾ ਦੁੱਧ ਕੱਢ ਕੇ ਲੈ ਜਾਂਦਾ, ਕਹਿੰਦਾ ਮੈਂ ਉਸੇ ਤਰ੍ਹਾਂ ਕੱਖ ਪਾਉਂਦਾ ਰਹਿ ਜਾਂਦਾ। ਤਾਂ ਉਹ ਕਹਿੰਦੇ ਯਾਰ ਇਹ ਤਾਂ ਫਿਰ ਕਰਦਾ ਤਾਂ ਤੇਰੇ ਨਾਲ ਧੋਖਾ ਹੈ, ਪਰ ਤੂੰ ਐਂ ਕਰ, ਇੱਕ ਜਿੱਥੇ ਮੈਂਸ ਬੰਨ੍ਹੀ ਹੋਈ ਹੈ ਉੱਥੇ ਇੱਕ ਡਾਂਗ ਰੱਖ ਲਿਜਾ ਕੇ, ਇੱਕ ਸੋਟੀ ਬਾਂਸ ਦੀ, ਵੀ ਖੜਕਾ ਜ਼ਿਆਦਾ ਹੋਵੇ, ਮੈਂਸ ਦੇ ਵੀ ਸੱਟ ਘੱਟ ਲੱਗੇ। ਜਦੋਂ ਲਾਲਾ ਚੋਣ ਆਊ, ਉਹਦੀ ਇਹਦੇ ਕਦੇ ਸਿੰਗਾਂ 'ਚ ਮਾਰੀ, ਕਦੇ ਲੱਤਾਂ 'ਤੇ ਮਾਰੀਆਂ। ਜੱਟ ਕਹਿੰਦਾ ਠੀਕ ਹੈ। ਤਾਂ ਜਦੋਂ ਆਥਣ ਦਾ ਟਾਈਮ ਹੋਇਆ, ਲਾਲਾ ਮੱਝ ਚੋਣ ਗਿਆ, ਤਾਂ ਜੱਟ ਨੇ ਖੂੰਜੇ 'ਚ ਲਾਈ ਖੜ੍ਹੀ ਤੀ, ਡੰਡਾ ਰੱਖ ਰੱਖਿਆ ਤੀ। ਜਦੋਂ ਲਾਲਾ ਬੈਠਿਆ ਥੱਲੇ ਤਾਂ ਜੱਟ ਨੇ ਦੋ ਮਾਰੇ ਸਿੰਗਾਂ 'ਚ, ਮੈਂਸ ਟੱਪ ਗਈ, ਲਾਲੇ ਦੀ ਬਾਲਟੀ ਬੁਲਟੀ ਗਿਰਿਆ ਤੀ। ਲਾਲਾ ਕਹਿੰਦਾ ਕੀ ਕਰਦਾ? ਜੱਟ ਨੂੰ ਕਹਿੰਦਾ ਮੈਂ ਆਪਦਾ ਮੂਹਰਲਾ ਪਾਸਾ ਮੇਰਾ, ਜਿਹੜਾ ਕੁਛ ਮਰਜ਼ੀ ਕਰੀ ਜਾਵਾਂ, ਮੈਂ ਤੇਰੇ ਪਿਛਲੇ ਪਾਸੇ ਨਹੀਂ ਹੱਥ ਲਾਉਂਦਾ। ਕਹਿੰਦਾ ਠੀਕ ਹੈ। ਜਦੋਂ ਲਾਲਾ ਫੇਰ ਬੈਠਾ ਚੋਣ, ਫੇਰ ਜੱਟ ਨੇ ਲੱਤਾਂ 'ਤੇ ਮਾਰੇ ਦੋ ਡੰਡੇ, ਮੈਂਸ ਫੇਰ ਟੱਪ ਗਈ। ਲਾਲਾ ਕਹਿੰਦਾ ਚੱਲ ਯਾਰ ਦਿਨੇ ਆਵਾਂਗੇ। ਜੱਟ ਕਹਿੰਦਾ ਮੈਂ ਵੀ ਘਰੀਂ ਆ ਜੀ। ਤਾਂ ਬਾਈ ਜਦੋਂ ਲਾਲਾ ਫੇਰ ਚੋਣ ਆਇਆ, ਫੇਰ ਜੱਟ ਨੇ ਆਹੀ ਕਰੀ, ਫੇਰ ਸਿੰਗਾਂ 'ਚ ਮਾਰੇ ਡੰਡੇ। ਤਾਂ ਲਾਲਾ ਕਹਿੰਦਾ ਯਾਰ ਐਂ ਕਰਦੇ ਹਾਂ, ਇਹ ਤਾਂ ਤੂੰ ਕੰਮ ਖਰਾਬ ਕਰਦਾ। ਜੱਟ ਨੂੰ ਕਹਿੰਦਾ ਹੋਰ, ਕਹਿੰਦਾ ਆਪਾਂ ਦੁੱਧ ਅੱਧੋ ਅੱਧੀ ਕਰ ਲਿਆ ਕਰਾਂਗੇ। ਕਹੋ ਲਾਲੇ ਦੀ ਹਥਿਆਰ ਕੌਣ ਤੀ ਹਥਿਆਰ। ਤਾਂ ਲਾਲਾ ਅੱਧਾ ਦੁੱਧ ਵੰਡ ਕੇ ਜੱਟ ਨੂੰ ਪਾ ਦਿਆ ਕਰੇ, ਅੱਧਾ ਆਪ ਲੈ ਜਾ ਕਰੇ। ਤਾਂ ਦੋਏ ਦੀ ਆੜੀ ਪੱਕੀ ਰਹੀ, ਤਾਂ ਦੋਵੇਂ ਮੈਂਸ ਦਾ ਦੁੱਧ ਪੀਂਦੇ ਰਹੇ। ਕਿਉਂ ਜੱਟ ਜੁਗਾੜ ਨਾਲ, ਲਾਲਾ ਹੁਸ਼ਿਆਰੀ ਨਾਲ ਕੰਮ ਕਰਦਾ। ਲਾਲੇ ਬਹੁਤ ਹੁਸ਼ਿਆਰ ਹੁੰਦੇ ਨੇ, ਕਿਸੇ ਨੂੰ ਛੇਤੀ ਪੈਸਾ ਦੇ ਕੇ ਰਾਜੀ ਨਹੀਂ ਹੁੰਦੇ। ਜੇ ਕਿਸੇ ਪੰਡਤ ਨੂੰ ਰੋਟੀ ਖਵਾਉਣਗੇ ਤਾਂ ਉਹਨੂੰ ਕਹੀ ਜਾਣਗੇ, ਪਰ ਦੇਣਾ ਨਹੀਂ ਕੁਛ। ਕਿਉਂ ਪੰਡਤ ਜੀ ਖੁਸ਼ ਹੋ? ਕਿਉਂ ਤਾਂ ਵਾਰੀ ਵਾਰੀ ਕਹੀ ਜਾਣਗੇ, ਕਿਉਂ ਮਹਾਰਾਜ ਜੀ ਖੁਸ਼ ਹੋ, ਪੰਡਤ ਜੀ ਖੁਸ਼ ਹੋ? ਪੰਡਤ ਦੇ ਬਾਪ ਦਾਦਿਆਂ ਨੂੰ ਵੀ ਮੰਨਣਾ ਪੈ ਜਾਂਦਾ ਵੀ ਹਾਂ ਖੁਸ਼ ਹਾਂ। ਕਿਉਂ ਲਾਲੇ ਕੁਛ ਦਿੰਦੇ ਤਾਂ ਹੈ ਨਹੀਂ। ਤਾਂ ਇੰਨੀ ਕੁ ਤੀ ਜੱਟ ਤੇ ਲਾਲੇ ਦੀ ਕਹਾਣੀ। ਤਾਂ ਜੇ ਪਿੱਛੋਂ ਉਹੀ ਪੰਡਤ ਲਾਲੇ ਦੀ ਦੁਕਾਨ 'ਤੇ ਸਮਾਨ ਲੈਣ ਜਾਵੇ ਤਾਂ ਪੰਜ ਪੈਸੇ ਨਹੀਂ ਛੱਡਦਾ। ਕਿਉਂ ਮਾਇਆ ਇਹਨਾਂ ਲਵੇ ਖੜ੍ਹਦੀ ਹੈ, ਮਾਇਆ ਰੱਖਣੀ ਆਉਂਦੀ ਹੈ, ਹੋਰ ਕੋਈ ਮਾਇਆ ਪਚਾ ਨਹੀਂ ਸਕਦਾ। ਇਹ ਤੀ ਜੱਟ ਤੇ ਲਾਲੇ ਦੀ ਸਾਂਝੀ ਸਟੋਰੀ ਵੀ ਕਿਵੇਂ ਖੇਤੀ ਕਰੀ, ਕਿਵੇਂ ਲਾਲਾ ਹੁਸ਼ਿਆਰ ਤੀ, ਹੁਸ਼ਿਆਰੀ ਕਰਦਾ ਤੀ, ਕਿਵੇਂ ਜੱਟ ਜੁਗਾੜ ਲਾ ਕੇ ਲਾਲੇ ਤੋਂ ਫਸਲ ਦਾ ਅੱਧ ਕਰਾਉਂਦਾ ਤੀ। ਇਹ ਇੰਨੀ ਕੁ ਸਟੋਰੀ ਅੱਜ ਲੈ ਕੇ ਆਇਆ। ਕੱਲ੍ਹ ਨੂੰ ਫੇਰ ਮਿਲਾਂਗੇ। ਜਿਹੜੇ ਨਵੇਂ ਆਏ ਸਾਡੇ ਚੈਨਲ 'ਤੇ ਲਾਈਕ ਤੇ ਸਬਸਕ੍ਰਾਈਬ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।